ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਆਈਜੀ kunwar vijay pratap singh ਜੋ SIT ਗਠਿਤ ਕੀਤੀ ਗਈ ਸੀ 5 ਮੈਂਬਰਾਂ ਦੀ, ਜੋ ਜਾਂਚ ਕਰ ਰਹੀ ਸੀ ਬਹਿਬਲ ਕਲਾਂ ਗੋਲੀਕਾਂਡ ਅਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਹੋਈਆਂ ਬੇਅਦਬੀਆਂ ਦੀ, ਜਿਸ ਤੋਂ ਪੂਰੀ ਦੀ ਪੂਰੀ ਸਿੱਖ ਸੰਗਤ ਨੂੰ ਬਹੁਤ ਉਮੀਦਾਂ ਸਨ, ਕਿਉਂਕਿ ਪਰਤ ਦਰ ਪਰਤ ਅਜਿਹੇ ਪੁਲਿਸ ਆਫੀਸਰਾਂ ਨੂੰ ਸ਼ਿਕੰਜੇ ਦੇ ਵਿੱਚ ਕੱਸਿਆ ਜਾ ਰਿਹਾ ਸੀ, ਅਜਿਹੇ ਪੋਲੀਟੀਕਲ ਲੀਡਰਾਂ ਤੱਕ ਪਹੁੰਚ ਕੀਤੀ ਜਾ ਰਹੀ ਸੀ ਜਿਨ੍ਹਾਂ ਦੇ ਤਾਰ ਇਹਨਾਂ ਘਟਨਾਵਾਂ ਦੇ ਨਾਲ ਜੁੜੇ ਹੋਏ ਨਜ਼ਰ ਆ ਰਹੇ ਸਨ। ਪਰ ਹਾਲ ਹੀ ਦੇ ਵਿੱਚ ਜਦੋਂ ਅਕਾਲੀ ਦਲ ਬਾਦਲ ਨੇ ਭਾਰਤੀ ਚੋਣ ਕਮਿਸ਼ਨ ਅੱਗੇ ਗੁਹਾਰ ਲਗਵਾ ਕੇ ਆਈਜੀ kunwar vijay pratap singh ਦਾ ਤਬਾਦਲਾ ਕਰਵਾ ਦਿੱਤਾ ਅਤੇ ਇਸ 5 ਮੈਂਬਰੀ ਸਿੱਟ ਦੇ ਵਿੱਚੋਂ ਬਾਹਰ ਕਢਵਾ ਦਿੱਤਾ, ਤਾਂ ਸਾਰੀ ਦੀ ਸਾਰੀ ਸਿੱਖ ਸੰਗਤ ਨੂੰ ਢਾਹ ਲੱਗੀ। ਬਹੁਤ ਬੁਰਾ ਲੱਗਿਆ ਕਿ ਕਿਤੇ ਨਾ ਕਿਤੇ ਇਹ ਸਿਆਸੀ ਧਿਰਾਂ ਨਹੀਂ ਚਾਹੁੰਦੀਆਂ ਕਿ SIT ਦੀ ਕਾਰਵਾਈ ਨਿਰਪੱਖ ਤਰੀਕੇ ਦੇ ਨਾਲ ਪੂਰੀ ਹੋਵੇ, ਉਹ ਕਿਸੇ ਨਾ ਕਿਸੇ ਤਰੀਕੇ ਨਾਲ ਸਹੀ ਰਾਹਾਂ ਤੇ ਚੱਲ ਰਹੀ SIT ਦੀ ਕਾਰਵਾਈ ਨੂੰ ਪ੍ਰਭਾਵਿਤ ਕਰਨਾ ਚਾਹੁੰਦੇ ਨੇ। ਜਿਸ ਦੇ ਚੱਲਦਿਆਂ ਯੂਨਾਈਟਿਡ ਸਿੱਖ ਪਾਰਟੀ ਦੇ ਪ੍ਰਧਾਨ ਜਸਵਿੰਦਰ ਸਿੰਘ ਰਾਜਪੁਰਾ ਨੇ ਇੱਕ ਮੰਗ ਪੱਤਰ ਪਟਿਆਲਾ ਦੇ DC Kumar Amit ਨੂੰ ਸੌਂਪਿਆ, ਜਿਸ ਦੇ ਵਿੱਚ ਉਹਨਾਂ ਨੇ ਸਾਫ਼ ਤੌਰ ਤੇ ਲਿਖਿਆ ਕਿ ਇਹ ਫੈਸਲਾ ਜੋ ਭਾਰਤੀ ਚੋਣ ਕਮਿਸ਼ਨ ਵੱਲੋਂ ਲਿੱਤਾ ਗਿਆ ਹੈ ਪੂਰੀ ਤਰ੍ਹਾਂ ਨਾਲ ਗਲਤ ਹੈ ਤੇ ਜਿਹੜੀਆਂ ਘਟਨਾਵਾਂ ਵਾਸਤੇ SIT ਦਾ ਗਠਨ ਕੀਤਾ ਗਿਆ ਸੀ, ਜਦੋਂ ਤੱਕ ਉਸ ਦੀ ਜਾਂਚ ਪੂਰੀ ਨਹੀਂ ਹੁੰਦੀ, SIT ਆਪਣੀ ਰਿਪੋਰਟ ਪੇਸ਼ ਨਹੀਂ ਕਰਦੀ, ਉਦੋਂ ਤੱਕ SIT ਦਾ ਕੋਈ ਵੀ ਮੈਂਬਰ ਉਸ ਦੇ ਵਿੱਚੋਂ ਬਾਹਰ ਨਾ ਕੀਤਾ ਜਾਵੇ।
Kunwar Vijay Pratap ਵਾਲਾ ਜੀ।
ਇੱਕ ਮਿੰਟ, ਹਾਂਜੀ ਕਰੀ ਅੱਜ ਜਿਹੜਾ ਤੁਸੀਂ ਅੱਜ DC ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਹੋ, ਸਿੱਖਾਂ ਵੱਲੋਂ ਕੀ ਮੰਗ ਪੱਤਰ ਹੈ ਤੇ ਕੀ ਮੰਗ ਕਰਦੇ ਹੋ ਜੀ?
ਦੇਖੋ ਜੀ, ਸਾਡੀ ਇਹੀ ਮੰਗ ਸੀਗੀ DC ਸਾਹਿਬ ਨੂੰ ਜਿਹੜਾ ਅਸੀਂ ਮੰਗ ਪੱਤਰ ਦਿੱਤਾ ਵਾ, ਉਹਦਾ ਇੱਕੋ ਇੱਕ ਕਾਰਨ ਸੀ ਕਿ SIT ਵੱਲੋਂ ਬਹਿਬਲ ਕਲਾਂ ਗੋਲੀਕਾਂਡ ਜਿਹੜਾ ਸਿੱਖਾਂ ਦੇ ਉੱਤੇ ਬਾਦਲ ਸਰਕਾਰ ਦੇ ਸਮੇਂ ਗੋਲੀ ਚੱਲੀ ਆ, ਉੱਥੇ ਸਿੰਘ ਸ਼ਹੀਦ ਹੋਏ ਨੇ, ਉਸ ਸੰਬੰਧੀ ਜਾਂਚ ਕਰ ਰਹੀ ਸੀ SIT। ਉਹਨਾਂ ਦੇ ਮੁਖੀ kunwar vijay pratap singh ਸੀਗੇ, ਜਿਹੜੇ ਉਹ ਬੜੀ ਇਮਾਨਦਾਰੀ ਦੇ ਨਾਲ ਜਾਂਚ ਨੂੰ ਅੱਗੇ ਵਧਾ ਰਹੇ ਸੀਗੇ ਤੇ ਜਿਸ ਦਾ ਡਰ ਸੀ ਅਕਾਲੀ ਦਲ ਨੂੰ ਤੇ ਭਾਜਪਾ ਸਰਕਾਰ ਨੂੰ ਕਿ ਜਿਹੜੀ ਸਾਡੀ ਗ੍ਰਿਫਤਾਰੀ ਹੈ ਜਾਂ ਸਾਡੀ ਪੋਲਾਂ ਨੇ ਉਹ ਦਿਨੋਂ ਦਿਨ ਪੰਥ ਦੇ ਸਾਹਮਣੇ ਆ ਰਹੀਆਂ ਨੇ, ਉਹਦੇ ਵਿਰੋਧ ਵਜੋਂ ਅਕਾਲੀ ਦਲ ਨੇ ਚੋਣ ਕਮਿਸ਼ਨਰ ਨੂੰ ਮੰਗ ਪੱਤਰ ਦੇ ਕੇ ਉਹਨਾਂ ਦੀ ਬਦਲੀ ਕਰਾਈ। ਬਦਲੀ ਦਾ ਮੈਂ ਸਮਝਦਾ ਇੱਕ ਹੋਰ ਜਿਹੜਾ ਵੱਡਾ ਕਾਰਨ ਹੈ ਉਹ ਇਹ ਸੀ ਕਿਉਂਕਿ ਉਹ ਥੋੜ੍ਹੇ ਦਿਨ ਪਹਿਲਾਂ ਡੇਰਾ ਮੁਖੀ ਸਿਰਸਾ ਨੂੰ ਜੇਲ੍ਹ ਦੇ ਵਿੱਚ ਪੁੱਛਗਿੱਛ ਕਰਨ ਗਏ ਸੀ। ਉੱਥੋਂ ਦੀ ਭਾਜਪਾ ਸਰਕਾਰ ਨੇ ਉਹਨਾਂ ਦੀ ਡੇਰਾ ਮੁਖੀ ਦੀ ਪੁੱਛਗਿੱਛ ਨਹੀਂ ਹੋਣ ਦਿੱਤੀ ਤੇ ਉਹਨਾਂ ਨੇ SIT ਦੀ ਮੁਖੀ ਨੇ ਐਲਾਨ ਕੀਤਾ ਸੀ ਕਿ ਜਲਦ ਮੈਂ ਕੋਰਟ 'ਚੋਂ ਪਰਮਿਸ਼ਨ ਲੈ ਕੇ ਡੇਰਾ ਮੁਖੀ ਨੂੰ ਪੰਜਾਬ ਦੇ ਅੰਦਰ ਰਿਮਾਂਡ ਲੈ ਕੇ ਆਵਾਂਗਾ ਤੇ ਜਿਹੜੀ ਬੇਅਦਬੀਆਂ ਦੀ ਗੱਲਾਂ ਜਾਂ ਗੋਲੀਕਾਂਡ ਦੀ ਗੱਲਾਂ ਨੇ ਉਹ ਸਾਰੀ ਪੰਥ ਦੇ ਸਾਹਮਣੇ, ਪੰਜਾਬ ਵਾਸੀਆਂ ਦੇ ਸਾਹਮਣੇ ਉਸ ਚੀਜ਼ ਨੂੰ ਨੰਗਾ ਕਰਾਂਗਾ। ਮੈਂ ਸਮਝਦਾ ਇਸੇ ਡਰ ਤੋਂ ਅਕਾਲੀ ਦਲ ਨੇ, ਭਾਜਪਾ ਸਰਕਾਰ ਨੇ ਉਹਨਾਂ ਦੀ ਬਦਲੀ ਕਰਾ ਦਿੱਤੀ ਕਿਉਂਕਿ ਡੇਰਾ ਮੁਖੀ ਦੇ ਰਿਮਾਂਡ ਤੋਂ ਬਾਅਦ ਬੜੀ ਚੀਜ਼ਾਂ ਲੋਕਾਂ ਦੇ ਸਾਹਮਣੇ ਆਉਣੀਆਂ ਸਨ।
ਤੁਹਾਨੂੰ ਕੀ ਲੱਗਦਾ ਜੇਕਰ ਹੁਣ ਜਿਹੜੀ ਆ ਬਦਲੀ ਦੁਬਾਰਾ ਜਿੱਥੇ ਹੈਗੇ ਸੀ ਉੱਥੇ ਨਾ ਹੋਈ, ਫਿਰ ਤੁਹਾਡੇ ਵੱਲੋਂ ਸਿੱਖਾਂ ਵੱਲੋਂ ਕੀ ਸਟੈਪ ਕੀਤਾ ਜਾਊਗਾ?
ਦੇਖੋ ਜੀ, ਪੂਰੀ ਸਿੱਖ ਕੌਮ ਦੇ ਅੰਦਰ ਪੂਰਾ ਵਿਰੋਧ ਹੋ ਰਿਹਾ, ਕਿਉਂਕਿ ਸਾਡੇ ਲਈ ਉੱਥੇ ਨੌਜਵਾਨ ਜਿਹੜੇ ਬੇਦੋਸ਼ੇ ਸਿੱਖ ਬੈਠੇ ਸੀਗੇ, ਉਹਨਾਂ ਤੇ ਗੋਲੀ ਚੱਲੀ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਹੈ। ਇਹ ਚੀਜ਼ ਨੂੰ ਸਿੱਖ ਕਦੇ ਵੀ ਭੁੱਲ ਨਹੀਂ ਸਕਦੇ। ਤੇ ਜਦੋਂ ਕੋਈ SIT, ਪਹਿਲੀ ਵਾਰ ਸਾਨੂੰ ਲੱਗਿਆ ਕਿ ਕੋਈ SIT ਇਸ ਮੁਲਕ ਦੇ ਅੰਦਰ ਸਿੱਖਾਂ ਨੂੰ ਇਨਸਾਫ ਦੇਣ ਦੀ ਗੱਲ ਕਰ ਰਹੀ ਸੀ ਤੇ ਉਸ SIT ਮੁਖੀ ਨੂੰ ਵੀ ਬਦਲ ਦਿੱਤਾ ਗਿਆ, ਤਾਂ ਇਹ ਰੋਹ ਕਿਵੇਂ ਸਮਾਪਤ ਹੋਊਗਾ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ? ਇਹ ਸਾਡਾ ਵਿਰੋਧ ਜਾਰੀ ਰਹੂਗਾ
ਤੇ ਤੁਹਾਡੀ ਕਿਸੇ ਹੋਰ ਵੀ ਸਿੱਖ ਜਥੇਬੰਦੀਆਂ ਨਾਲ, ਜਿਵੇਂ ਧਿਆਨ ਸਿੰਘ ਮੰਡ ਨੇ ਵੀ ਆਪਣਾ ਜਥੇਦਾਰ ਧਿਆਨ ਸਿੰਘ ਮੰਡ ਨੇ ਵੀ ਕਿਹਾ ਕਿ 7 ਦਿਨ ਦਾ ਟਾਈਮ ਦਿੱਤਾ ਸਰਕਾਰ ਨੂੰ ਕਿ ਜੇ ਨਹੀਂ ਹੁੰਦੀ ਤਾਂ ਫਿਰ ਉਹ ਜਿਹੜਾ ਆਪਣਾ ਰੋਸ ਪ੍ਰਦਰਸ਼ਨ ਸ਼ੁਰੂ ਕਰਨਗੇ।
ਜੀ। ਜੀ ਦੇਖੋ ਜੀ, ਜਦੋਂ ਵੀ ਕੋਈ ਵੀ ਸਿੱਖ ਜਥੇਬੰਦੀ ਹੈ, ਕੋਈ ਪੰਜਾਬ ਦੀ ਗੱਲ ਕਰੂਗੀ, ਪੰਥ ਦੀ ਗੱਲ ਕਰੂਗੀ, ਅਸੀਂ ਉਹਨਾਂ ਦੇ ਨਾਲ ਖੜੇ ਹੋਵਾਂਗੇ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਤੁਹਾਡਾ ਹੈਗਾ ਉਹਨਾਂ ਨਾਲ ਕੋਈ ਸੰਪਰਕ? ਤੇ ਕੈਪਟਨ ਅਮਰਿੰਦਰ ਸਿੰਘ ਨੇ ਵੀ ਮਤਲਬ ਕੋਰਟ ਦੇ ਵਿੱਚ ਦੁਬਾਰਾ ਤੋਂ ਕੀਤੀ, ਜਿਹੜਾ ਇਲੈਕਸ਼ਨ ਕਮਿਸ਼ਨ ਆ ਉਹਨੂੰ ਰਿਵਿਊ ਪਟੀਸ਼ਨ ਦਾਇਰ ਕੀਤੀ ਹੈ ਕਿ ਇਹਦਾ ਜਿਹੜੀ kunwar vijay pratap ਦੀ ਜਿਹੜੀ ਬਦਲੀ ਆ ਉਹ ਤੇ ਮੁੜ ਵਿਚਾਰ ਜਿਹੜਾ ਉਹ ਕੀਤਾ ਜਾਏ। ਤੁਸੀਂ ਕੀ ਸਮਝਦੇ ਹੋ?
ਦੇਖੋ ਜੀ, ਮੈਂ ਸਮਝਦਾ ਜੇਕਰ ਕੈਪਟਨ ਸਰਕਾਰ ਨਾ ਇਸ ਗੱਲ ਤੇ ਜ਼ੋਰ ਪਾਉਂਦੀ ਤਾਂ ਅਸੀਂ ਸਮਝਾਂਗੇ ਇਹ ਸਾਰਾ ਕੈਪਟਨ ਸਰਕਾਰ ਦੀ ਮਿਲੀ ਭੁਗਤ ਨਾਲ ਹੋਇਆ, ਕਿਉਂਕਿ ਜਿਹੜੀ ਰਾਜ ਕਰਨ ਵਾਲੀ ਪਾਰਟੀ ਆ ਉਹਦੇ ਕੋਲ ਬੜਾ ਕੁਝ ਹੁੰਦਾ। ਉਹਨੂੰ ਕੈਪਟਨ ਸਰਕਾਰ ਨੂੰ ਚਾਹੀਦਾ ਕਿ ਉਹ ਵਾਕਈ ਜੇ ਆਪਣੀ ਲੋਕਾਂ ਦੇ ਵਿੱਚ ਚੰਗੀ ਦਿੱਖ ਚਾਹੁੰਦੀ ਹੈ ਤੇ SIT ਮੁਖੀ ਦਾ ਜਿਹੜਾ ਤਬਾਦਲਾ ਕੀਤਾ ਗਿਆ, ਉਹ ਦੁਬਾਰਾ ਉਹਨਾਂ ਨੂੰ SIT ਮੁਖੀ ਬਣਾਇਆ ਜਾਵੇ।
ਇਹ ਪਰ ਸੁਖਬੀਰ ਸਿੰਘ ਬਾਦਲ ਦਾ ਕਹਿਣਾ ਕਿ ਇਹ ਜਿਹੜੀ ਬਦਲੀ ਹੈਗੀ ਹੈ ਇਲੈਕਸ਼ਨ ਕੋਡ ਆਫ ਕੰਡਕਟ ਦੇ ਚਲਦਿਆਂ ਕੀਤੀ ਗਈ ਹੈ। ਇਸ ਦੇ ਉੱਤੇ
ਦੇਖੋ ਜੀ, ਜੇ ਇਲੈਕਸ਼ਨ ਕੋਡ ਆਫ ਕੰਡਕਟ ਦੇ ਚੱਲਦਿਆਂ ਹੁੰਦੀ, ਫਿਰ ਅਕਾਲੀ ਦਲ ਨੂੰ ਮੰਗ ਪੱਤਰ ਦੇਣ ਦੀ ਕੀ ਲੋੜ ਸੀ SIT ਦੇ ਅੱਗੇ? ਤੁਸੀਂ ਦੇਖੋ, ਅਕਾਲੀ ਦਲ ਦੇ ਮੰਗ ਪੱਤਰ ਤੋਂ ਬਿਨਾਂ ਪੰਜਾਬ ਦੇ ਅੰਦਰ ਵਿਰੋਧੀ ਪਾਰਟੀਆਂ ਕਿੰਨੀਆਂ ਨੇ, ਆਮ ਆਦਮੀ ਪਾਰਟੀ ਹੈ, PDP ਹੈ ਜਾਂ ਹੋਰ ਕਿੰਨੀ ਪਾਰਟੀਆਂ ਨੇ, ਕਿਸੇ ਨੇ ਵੀ SIT ਤੇ ਉਂਗਲ ਨਹੀਂ ਚੁੱਕੀ ਅੱਜ ਤੱਕ। ਤੇ ਅਕਾਲੀ ਦਲ ਨੂੰ ਜਿਹੜਾ ਡਰ ਸੀ ਕਿ ਜਿਹੜਾ ਡੇਰਾ ਮੁਖੀ ਆ ਉਹ ਸਾਡੀ ਪੋਲਾਂ ਨੇ ਉਹ ਖੋਲ੍ਹਣ ਵਾਲਾ ਤਿਆਰ ਹੈ ਜੇ ਪੰਜਾਬ ਦੇ ਅੰਦਰ ਰਿਮਾਂਡ ਤੇ ਲਿਆਇਆ ਗਿਆ, ਇਸ ਦੇ ਡਰੋਂ ਅਕਾਲੀ ਦਲ ਨੇ ਭਾਜਪਾ ਦਾ ਦਬਾਅ ਪਾ ਕੇ ਚੋਣ ਕਮਿਸ਼ਨਰ ਕੋਲੋਂ ਉਹਨਾਂ ਦੀ ਬਦਲੀ ਜਿਹੜੀ ਕਰਵਾਈ ਹੈ।
ਠੀਕ ਹੈ ਜੀ, ਠੀਕ ਹੈ।
ਨਹੀਂ, ਹੁਣ ਇਲੈਕਸ਼ਨ ਜਿਹੜੇ ਇਲੈਕਸ਼ਨ ਵੀ ਚੱਲ ਰਹੇ ਨੇ, ਇਹਦੇ ਤੋਂ ਸੋਚਦੇ ਹੋ ਵੀ ਇਸ ਬਦਲੀ ਦਾ ਕੋਈ ਇਲੈਕਸ਼ਨ ਦੇ ਉੱਤੇ ਵੀ ਕੋਈ ਫਰਕ ਪਏਗਾ?
ਹਾਂ ਭਾਅ ਜੀ, ਮੈਂ ਨਾ ਬਾਈਟ ਕਰ ਰਿਹਾ, ਮੈਂ ਭਾਅ ਜੀ ਨੂੰ ਮੋਬਾਇਲ 'ਤੇ ਹੀ ਫੋਨ ਕਰ ਲੈਂਦਾ 5 ਮਿੰਟ ਤੱਕ, ਠੀਕ ਹੈ।
ਜੇ ਸਿੱਖ ਰੋਸ ਮੁਜ਼ਾਹਰਾ ਜਿਹੜਾ ਸ਼ੁਰੂ ਕਰ ਦੇਣਗੇ ਤਾਂ ਇਹਦਾ ਨੁਕਸਾਨ ਕਿਤੇ ਨਾ ਕਿਤੇ ਚੋਣ ਵੋਟਾਂ 'ਚ ਹੋ ਸਕਦਾ।
ਹਾਂ ਹਾਂ, ਉਹਨੂੰ ਬੁਲਾਇਆ ਸੀ ਮੈਡਮ।
ਬਿਲਕੁਲ ਹੋ ਸਕਦਾ ਵੀ ਜਿਹੜੀ ਪੂਰੀ ਸਿੱਖ ਕੌਮ ਹੈ ਇਲੈਕਸ਼ਨਾਂ ਦਾ ਬਾਈਕਾਟ ਵੀ ਕਰ ਦੇਵੇ। ਜੇ ਸਾਨੂੰ ਇਨਸਾਫ ਹੀ ਨਹੀਂ ਮਿਲਣਾ ਤੇ ਅਸੀਂ ਵੋਟਾਂ ਪਾ ਕੇ ਕੀ ਕਰਨਾ ਇਸ ਮੁਲਕ ਦੇ ਲੋਕਾਂ ਨੂੰ, ਜਾਂ ਜਿਹੜੇ ਇੱਥੋਂ ਦੇ ਮੰਤਰੀ ਬਣਦੇ ਨੇ ਜਾਂ ਚੀਫ ਮਿਨਿਸਟਰ ਬਣਦਾ ਜਾਂ ਪ੍ਰਧਾਨ ਮੰਤਰੀ ਬਣਦਾ, ਅਸੀਂ ਵੋਟਾਂ ਫਿਰ ਪਾਉਣੀਆਂ ਕਾਹਦੇ ਲਈ ਨੇ ਜੇ ਸਾਨੂੰ ਇਨਸਾਫ ਹੀ ਨਹੀਂ ਮਿਲਣਾ?
ਗੁਰਪਿਆਰਿਓ, ਇਹ ਤਾਂ ਆਉਣ ਵਾਲਾ ਵਕਤ ਹੀ ਤੈਅ ਕਰੇਗਾ ਕਿ ਆਖਿਰ kunwar vijay pratap singh ਨੂੰ ਮੁੜ SIT 'ਚ ਸ਼ਾਮਿਲ ਕੀਤਾ ਜਾਂਦਾ ਹੈ ਜਾਂ ਨਹੀਂ ਕੀਤਾ ਜਾਂਦਾ। ਪਰ ਹਾਂ, ਜੇਕਰ ਪੰਜਾਬ ਦੀ ਪੂਰੀ ਦੀ ਪੂਰੀ ਆਵਾਮ ਇਕਜੁੱਟ ਹੋ ਕੇ ਆਪਣੀ ਆਵਾਜ਼ ਬੁਲੰਦ ਕਰੇ ਇਸ ਗਲਤ ਫੈਸਲੇ ਦੇ ਖਿਲਾਫ, ਤਾਂ ਸ਼ਾਇਦ ਉਹ ਦਿਨ ਬਹੁਤ ਜਲਦ ਆਵੇਗਾ ਜਦ ਭਾਰਤ ਦੀਆਂ ਸਰਕਾਰਾਂ ਨੂੰ ਪੰਜਾਬ ਦੀ ਆਵਾਮ ਦੇ ਅੱਗੇ ਗੋਡੇ ਟੇਕਣੇ ਪੈਣਗੇ ਅਤੇ ਭਾਰਤੀ ਚੋਣ ਕਮਿਸ਼ਨ ਵੱਲੋਂ ਲਿੱਤਾ ਗਿਆ ਇਹ ਫੈਸਲਾ ਉਹਨਾਂ ਨੂੰ ਵਾਪਸ ਲੈਣਾ ਪਵੇਗਾ ਅਤੇ ਸੱਚਾਈ ਤੇ ਇਮਾਨਦਾਰੀ ਦੇ ਨਾਲ ਕੰਮ ਕਰ ਰਹੇ ਅਫਸਰਾਂ ਨੂੰ ਹੱਲਾਸ਼ੇਰੀ ਮਿਲੇਗੀ। ਉਹਨਾਂ ਨੂੰ ਕਦੇ ਇਹ ਨਹੀਂ ਲੱਗੇਗਾ ਕਿ ਅਗਰ ਅਸੀਂ ਸੱਚਾਈ ਤੇ ਇਮਾਨਦਾਰੀ ਦੇ ਨਾਲ ਕੰਮ ਕਰ ਰਹੇ ਹਾਂ ਤਾਂ ਸਾਨੂੰ ਕੋਈ ਵੀ ਆਪਣੀ ਪੋਲੀਟੀਕਲ will ਦੇ ਚੱਲਦਿਆਂ ਸਾਨੂੰ ਚੁਕਵਾ ਕੇ ਕਿਤੇ ਵੀ ਹੋਰ ਸੁੱਟ ਸਕਦਾ ਹੈ। ਇਸ ਲਈ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਸਾਰੇ ਰਲ ਕੇ ਇਸ ਗਲਤ ਫੈਸਲੇ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰੀਏ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰੋ। GurbaniAkhandBani ਵਾਸਤੇ ਪਟਿਆਲਾ ਤੋਂ ਅਮਰਜੀਤ ਸਿੰਘ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।